ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਕਿਵੇਂ ਲੱਗਦੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਮੈਂ ਕਰ ਰਹੀ ਹਾਂ ਜੀ ਸੂਟ ਤਰਪਾਈ। ਧੁੱਪੇ ਬੈਠੀ ਸੀ ਤੇ ਧੁੱਪੇ ਬੈਠੀ ਬੈਠੀ ਨੂੰ ਲੱਗਣ ਲੱਗ ਗਈ ਸੀਗੀ ਜੀ ਗਰਮੀ, ਤੇ ਇਸ ਤਰੀਕੇ ਫਿਰ ਮੈਂ ਤਾਰ ਤੇ ਪਾ ਕੇ ਨਾ ਸ਼ਾਲ ਤੇ ਕੰਬਲ ਛਾਂ ਕਰਕੇ ਬਹਿ ਗਈ। ਮੈਂ ਆਖਿਆ ਚੱਲ ਨਾਲੇ ਤਾਂ ਸਾਡੇ ਦਰਸ਼ਕਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲਾਂਗੇ ਤੇ ਨਾਲੇ ਭਾਈ ਸੂਟ ਤਰਪਾਈ ਕਰ ਲਾਂਗੇ। ਸੂਟ ਮੈਂ ਕੱਲ੍ਹ ਸਿਉਂਤਾ ਸੀਗਾ ਤੇ ਕਿਉਂਕਿ ਮਿਹਨਤ ਨਾ ਬਹੁਤ ਹੀ ਜ਼ਿਆਦਾ ਲੱਗਦੀ ਹੈ ਦਰਸ਼ਕੋ ਸੂਟ ਤੇ, ਇੰਨਾ ਜ਼ਿਆਦਾ ਐਵੇਂ ਰਹਿੰਦਾ ਵੀ ਕਿਸੇ ਦਾ ਕੋਈ ਖਰਾਬ ਨਾ ਹੋ ਜੇ ਲੀੜਾ ਕੱਪੜਾ, ਹੈ ਨਾ, ਉਲਾਂਭੇ ਨੂੰ ਥਾਂ ਹੋ ਜਾਂਦਾ। ਤੇ ਹਲੋ ਜੀ, ਸੂਈ ਦੇ ਵਿੱਚ ਮੈਂ ਧਾਗਾ ਪਾ ਲਿਆ। ਸੂਈ ਨਾ ਮੈਂ ਗਾਇਜ਼ ਥੋੜ੍ਹੀ ਜਿਹੀ ਵੱਡੀ ਲੈਂਦੀ ਹੁੰਦੀ ਆ ਸੂਈ, ਕਿਉਂਕਿ ਨਾ ਫਿਰ ਬਾਹਲੀ ਬਰੀਕ ਨਾ ਇੱਥੋਂ ਉਂਗਲਾਂ ਦੇ ਪੋਟੇ ਨਾ ਛਿੱਲ ਦਿੰਦੀ ਹੈ ਜਮਾਂ। ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਆਪਣਾ 4-5 ਮਿੰਟਾਂ ਦਾ ਹੀ ਰਹਿਣ ਵਾਲਾ। ਤੇ ਕੰਮ ਧੰਦਾ ਸਾਰਾ ਘਰ ਦਾ ਨਿਬੇੜ ਕੇ ਤੇ ਹੁਣ ਫ੍ਰੀ ਹੋ ਕੇ, ਸੁਬਾਹ ਸੁਬਾਹ ਦੀ ਠੰਡ ਜ਼ਿਆਦਾ ਹੁੰਦੀ ਹੈ। ਹੁਣ ਵੈਸੇ ਠੰਡ ਹੈ ਨਹੀਂ ਗੀ ਦਿਨ ਨੂੰ, ਤੇ ਥੋੜ੍ਹਾ ਥੋੜ੍ਹਾ ਹੁਣ ਆਪਣਾ ਬਚਾਅ ਜ਼ਿਆਦਾ ਹੀ ਰੱਖਿਆ ਕਰੋ, ਕਿਉਂਕਿ ਜਿਹੜੀ ਜਾਂਦੀ ਜਾਂਦੀ ਠੰਡ ਹੈ, ਚਾਹੇ ਤਾਂ ਕਹਿੰਦੇ ਆ ਵੀ ਜਾਂਦੀ ਠੰਡ ਤੇ ਚਾਹੇ ਆਉਂਦੀ ਠੰਡ, ਉਹੀ ਵਾਰ ਕਰਦੀ ਹੈ, ਹੈ ਨਾ। ਇਸ ਕਰਕੇ ਕਹਿੰਦੇ ਆ ਜੀ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ ਆਪਣਾ। ਕੌਣ?
ਤੱਤਾ ਪਾਣੀ ਲੈ ਆਇਆ, ਬਹੁਤ ਤੱਤਾ ਪਾਣੀ ਲੈ ਕੇ ਆਉਣਾ। ਤੱਤਾ ਪਾਣੀ ਕਿਆ ਰੱਖਿਆ ਕਿ ਦੁੱਧ ਲੈ ਆਇਆ।
ਹਾਂ।
ਤੇ ਆ ਪਿਆ ਤੇ ਆ ਪਿਆ ਗੁੜ ਚਾਹ।
ਗੁੜ।
ਤੇ ਹੁਣ ਚਾਹ ਬਣਾ ਲੈ ਘੁੱਟ ਘੁੱਟ, ਬੰਦੇ ਲੈ ਆ ਬੁਲਾ ਕੇ।
ਕਿੰਨੇ ਕੁ ਲੈ ਬੰਦੇ?
ਦੋ।
ਅੱਛਾ, ਤੇ ਫਿਰ ਗੈਸ ਤੋਂ ਬਿਨਾ?
ਉਹ ਹੀਟਰ ਤੇ ਬਣਾ ਲੈ ਜਲਦੀ ਜਲਦੀ।
ਹਲੋ ਜੀ, ਆਪਾਂ ਬਣਾਉਣੇ ਆ ਚਾਹ ਇੱਕ ਵਾਰੀ। ਚਾਹ ਵਾਲੇ ਆ।
ਦੂਜੀ ਬੋਲ ਲਿਆ, ਉਹ ਆਈ ਜਾਂਦੀ। ਬਣਾਈ ਬਣਾਈ ਜਲਦੀ ਜਲਦੀ, ਫਿਰ ਮੈਂ ਤਾਰ ਵੱਡੀ ਲਾ ਲਾਂ।
ਰਾਮ ਰਾਮ ਚਾਚੀ ਦੁਪਹਿਰ।
ਰਾਮ ਰਾਮ ਪੁੱਤ, ਰਾਮ ਰਾਮ।
ਸੁੱਕੀ ਰਾਮ ਰਾਮ ਨੂੰ ਕਾਹਦੇ ਨਾਲ ਕਰਦਾ ਹੈ?
ਸੁੱਕੀ ਚਾਚੀ ਕੋਲੇ ਦੁਕਾਨ, ਚਾਚੀ ਖਵਾ ਕੇ ਦੋ ਬਿਸਕੁਟ। ਨਹੀਂ, ਦੋ ਬਿਸਕੁਟ ਚਾਚੀ ਖਵਾਵੇ ਫਿਰ। ਸੁੱਕੀ ਰਾਮ ਰਾਮ। ਮੈਂ ਤਾਂ ਹੁਣ ਵਿਹਲਾ ਆਇਆ ਫਿਰ।
ਤੇ ਚਾਚੀ ਕਿਹੜਾ ਪੁੱਤ ਕੰਮ ਲੱਗੀ? ਚਾਚੀ ਵੀ ਵਿਹਲੀ ਹੈ। ਚਾਚੀ ਤੁਹਾਡੇ ਨਾਲੋਂ ਜ਼ਿਆਦਾ ਵਿਹਲੀ ਹੈ। ਹਾਂਜੀ, ਚਾਹ ਆਪਾਂ ਰੱਖਦੇ ਹਾਂ, ਚਾਹ ਬਣਾਉਣੀ ਆ।
ਕਿੰਨੇ ਦੇ ਨਾਲ ਦਾ ਸੈੱਟ?
ਆ ਲਓ ਜੀ, ਆਪਾਂ ਗੁੜ ਪਾਉਂਦੇ ਆ।
ਤੇ ਆਹ ਗੁੜ ਭਾਈ ਆਪਾਂ ਪਾ ਦਿਆਂਗੇ ਡੱਬੇ 'ਚ ਬਾਕੀ ਦਾ ਗੁੜ। ਆਹ ਦੁੱਧ ਹੈ ਜੀ, ਦੁੱਧ ਪਾ ਦਿਆਂਗੇ, ਚਾਹ ਉਬਲ ਗਈ। ਆ ਲਓ ਜੀ, ਚਾਹ 'ਚ ਦੁੱਧ ਪਾਤਾ, ਇਹਨੂੰ ਆਪਾਂ ਢੱਕ ਦਿਆਂਗੇ। ਦੁੱਧ ਵੀ ਢੱਕ ਦਿਆਂਗੇ, ਕਈ ਵਾਰੀ ਕੋਈ ਕਿਰਲੀ ਕੱਪਾ ਪੈ ਜਾਂਦਾ। ਆ ਲਓ ਜੀ।
ਗਾਇਸ ਜੀ, ਮੇਰੀ ਭੁੱਲੀ ਪਈ ਹੈ ਭੂਤਨੀ, ਕੀ ਕਹਿੰਦੇ ਹੁੰਦੇ ਇਹਨੂੰ?
ਮੇਰੀ ਕੁੜੀ ਦੀ ਭੁੱਲ ਗਈ ਜੀ ਭੂਤਨੀ, ਕਿਉਂਕਿ ਇਹਨੂੰ ਬੁਖਾਰ ਬਾਹਲਾ ਹੋਇਆ ਪਿਆ ਤੇ ਉਧਰੋਂ ਮੇਰੇ ਮੁੰਡੇ ਨੂੰ ਵੀ ਬੁਖਾਰ ਹੋ ਗਿਆ। ਹੁਣ
ਇਹਦਾ ਭੂਤ ਭੁੱਲਿਆ।
ਭੂਤ ਭੁੱਲਿਆ ਪਿਆ ਹੈ ਜੱਗੇ, ਭੂਤ ਭੁੱਲ ਗਿਆ। ਹਾਂ, ਤੇ ਇੱਧਰ ਦੇਖੋ ਮੇਰੀ ਜੁੰਡਲ ਕਿਵੇਂ ਹੋਈ ਪਈ। ਤੇ ਆਹ ਜੁੰਡਿਆਂ ਦਾ ਕੀ ਹਾਲ ਕੀਤਾ ਉਰੇ ਨੇੜੇ ਦੇਖੋ ਗਾਇਸ, ਜਟਾਂ ਬਣੀਆਂ ਪਈਆਂ ਵਿਚਾਰੀ ਦੇ, ਨਾ ਇਹਨਾਂ ਨੂੰ ਵਾਹਿਆ ਨਾ ਕਰਿਆ। ਤੇ ਚਾਹ ਆਪਾਂ ਬਣਾ ਲਈ ਸੀਗੀ ਜੀ, ਚਾਹ ਪੀਣੀ ਹੈ ਜਿਹਨੇ ਆ ਜਾਓ। ਤੇ ਇਹ ਵੀ ਚਾਹ ਚੁ ਪੀ ਕੇ ਹਟੇ ਆ। ਸਾਡੇ ਨਾ ਅੱਜ ਸੁਬਾਹ ਵੀ ਖੰਡ ਦੀ ਸੀ ਚਾਹ, ਅਸੀਂ ਖੰਡ ਦੀ ਚਾਹ ਪੀਂਦੇ ਨਹੀਂ ਗੇ, ਸਾਨੂੰ ਚੰਗੀ ਨਹੀਂ ਲੱਗਦੀ ਗੀ। ਤੇ ਹੁਣ ਗੁੜ ਦੀ ਚਾਹ ਬਣਾਈ ਹੈ ਤੇ ਮੈਂ ਹੁਣ ਦੂਹਰੀ ਵਾਰ ਪੀ ਰਹੀ ਹਾਂ ਗੁੜ ਦੀ ਚਾਹ, ਕਿਉਂਕਿ ਗੁੜ ਦੀ ਚਾਹ ਸਵਾਦ ਸੀ ਨਾ, ਘੈਂਟ ਬਣਦੀ ਹੈ ਜੀ ਗੁੜ ਦੀ ਚਾਹ। ਤੁਸੀਂ ਗੁੜ ਦੀ ਚਾਹ ਬਣਾਇਆ ਕਰੋ, ਕਿਉਂਕਿ ਖੰਡ ਹੈ ਨਾ ਜਿਹੜੀ ਬਹੁਤ ਜ਼ਿਆਦਾ ਮਿਲਾਵਟ ਵਾਲੀ ਆ ਰਹੀ ਹੈ ਤੇ ਬਹੁਤ ਛੇਤੀ ਉਹਦੇ ਨਾਲ ਸ਼ੂਗਰ ਵੀ ਹੋ ਰਹੀ ਹੈ, ਹੈ ਨਾ। ਕੈਮੀਕਲ ਵਾਲੀਆਂ ਚੀਜ਼ਾਂ ਆ ਗਈਆਂ ਜੀ ਬਹੁਤ ਜ਼ਿਆਦਾ। ਤੇ ਇੱਧਰ ਵੇਖੋ ਕਿਵੇਂ, ਸੁਣਾ ਦੇ ਕੋਈ ਦੋ ਗੱਲਾਂ।
ਕੀ ਸੁਣਾਵਾਂ?
ਕੁਛ ਵੀ ਸੁਣਾ ਦੇ।
ਟੀਕਾ ਲੱਗ ਜੇ ਤਾਂ ਕੁਛ ਯਾਦ ਰਹਿੰਦਾ ਹੈਗਾ? ਉਹ ਵੀ ਐਈਂ ਵੀ ਜਿਹੜਾ ਬੁਖਾਰ ਸੈੱਟ ਕਰੇ ਫੇਰ ਵੀ ਠੀਕ ਹੈ, ਬੁਖਾਰ ਵੀ ਨਹੀਂ ਸੈੱਟ।
ਬੁਖਾਰ ਵੀ ਨਹੀਂ ਲਿਆ, ਇੰਜੈਕਸ਼ਨ ਵੀ ਲਵਾ ਲਿਆ। ਮੂੰਹ ਕਰਦੀ ਹੁਣ ਗਵਾਸੀ ਗੁੱਲੀ ਵਰਗਾ। ਚਾਹ ਪੀ ਲਈ? ਮੈਂ ਵੀ ਬਸ ਹੁਣ ਤਰਪਾਈ ਕਰਨ ਲੱਗੂੰਗੀ। ਪਹਿਲਾਂ ਮੈਂ ਕਿਹਾ ਚੱਲ ਚਾਹ ਚੂਹ ਬਣਾ ਦਈਏ। ਤੇ ਠੀਕ ਆ ਜੀ, ਚਾਹ ਚੂਹ ਆਪਾਂ ਪੀ ਲਈ ਆ। ਮੈਨੂੰ ਲੱਗ ਰਹੀ ਸੀ ਧੁੱਪ ਤੇ ਮੈਂ ਇਸ ਤਰੀਕੇ, ਤੁਸੀਂ ਦੇਖ ਸਕਦੇ ਹੋ, ਮੈਂ ਇਸ ਤਰੀਕੇ ਛਾਂ ਕਰਕੇ ਬਹਿਨੀ ਹੁੰਨੀ ਆ, ਕਿਉਂਕਿ ਤਣੀ ਤੇ ਪਾ ਤੇ ਸੀਗੇ ਮੈਂ ਸ਼ਾਲ ਤੇ ਕੰਬਲ, ਉਹ ਕਾਫੀ ਦੂਰ ਤੱਕ ਛਾਂ ਜਾਂਦੀ ਰਹੀ। ਹੁਣ ਨਾ ਤਾਂ ਮੈਨੂੰ ਧੁੱਪੇ ਹੋਣ ਦੀ ਲੋੜ ਹੈ, ਕਿਉਂਕਿ ਇਹਦੇ ਵਿੱਚ ਦੀ ਮੱਠਾ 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 ਸੇਕ ਆਈ ਜਾਂਦਾ ਧੁੱਪ ਦਾ, ਤੇ ਨਾ ਮੈਨੂੰ ਅੰਦਰ ਜਾਣ ਦੀ ਲੋੜ ਹੈ ਵੀ ਮੈਨੂੰ ਠੰਡ ਲੱਗੂਗੀ। ਇੱਥੇ ਮੈਨੂੰ ਹਵਾ ਵੀ ਲੱਗ ਰਹੀ ਹੈ ਤੇ ਮੈਨੂੰ ਛਾਂ ਵੀ ਹੈਗੀ ਹੈ ਵਧੀਆ, ਧੁੱਪ ਦੀ ਨਹੀਂ ਲੋੜ ਤੇ ਛਾਂ ਦੀ ਨਹੀਂ ਲੋੜ। ਹੁਣ ਦੇਖੋ ਮੈਨੂੰ ਕਿੰਨਾ ਵਧੀਆ ਇੱਥੋਂ, ਕਿਉਂਕਿ ਮੈਂ ਨਾਲ ਦੇ ਨਿੱਘੇ ਨਿੱਘੇ ਹੋਏ ਪਏ ਆ। ਅੱਜ ਧੁੱਪ ਦਰਸ਼ਕੋ ਬਹੁਤ ਜ਼ਿਆਦਾ ਤਿੱਖੀ ਹੈ, ਦਿਨ ਨੂੰ ਧੁੱਪ ਹੋ ਜਾਂਦੀ ਆ, ਥੋੜ੍ਹੇ ਥੋੜ੍ਹੇ ਬੱਦਲ ਵੀ ਹੋ ਜਾਂਦੇ ਆ। ਇਹ ਤੁਸੀਂ ਦੇਖ ਸਕਦੇ ਹੋ ਬੱਦਲ। ਤੇ ਕਿਉਂਕਿ ਦਿਨ ਨੂੰ ਜਦੋਂ ਗਰਮੀ ਹੁੰਦੀ ਹੈ ਨਾ, ਤੇ ਫਿਰ ਬਾਅਦ 'ਚ ਬੱਦਲ ਸ਼ਾਮ ਤੱਕ ਪੂਰੇ ਬੱਦਲ ਹੋ ਜਾਂਦੇ ਆ, ਤੇ ਹੋ ਸਕਦਾ ਕੋਈ ਮੀਂਹ ਦੀ ਸੰਭਾਵਨਾ ਵੀ ਬਣ ਜੇ। ਤੇ ਠੀਕ ਹੈ ਦਰਸ਼ਕੋ, ਹੁਣ ਆਪਾਂ ਇੱਕ ਵਾਰੀ ਕਰਦੇ ਹਾਂ ਜੀ ਤਰਪਾਈ, ਕਿਉਂਕਿ ਕਾਹਲ ਦਾ ਸੂਟ ਸੀਗਾ ਤੇ ਚਾਹ ਧਰ ਕੇ ਬਹਿ ਗਈ, ਕਹਿੰਦੇ ਚਾਹ ਬਣਾ ਲਓ। ਤੁਸੀਂ ਇਸੇ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਜੀ, ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕਰ ਰੱਖਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ ਕਿ ਤੁਸੀਂ ਇੰਨਾ ਜ਼ਿਆਦਾ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਤੇ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ। ਤੇ ਕਈ ਮੇਰੀਆਂ ਭੈਣਾਂ ਨਾ ਇਸ ਤਰੀਕੇ ਐਵੇਂ ਨਾ ਜਿਹੜੀ ਆ ਕੁੜਤੀ ਹੈ ਗੋਡੇ 'ਚ ਦੇ ਲੈਂਦੀਆਂ ਤੇ ਫਿਰ ਤਰਪਾਈ ਕਰਦੀਆਂ, ਤੇ ਕਈ ਵਾਰੀ ਢਿੱਲੀ ਢੁੱਲੀ ਰਹਿ ਜਾਂਦੀ ਹੈ ਕੁੜਤੀ ਤੇ ਫਿਰ ਤਰਪਾਈ ਚੱਜ ਤਰ੍ਹਾਂ ਨਹੀਂ ਹੁੰਦੀ। ਤੇ ਆਪਾਂ ਉਹਨਾਂ ਨੂੰ ਅੱਜ ਆਸਾਨ ਜਿਹਾ ਤਰੀਕਾ ਦੱਸਾਂਗੇ ਜੀ, ਕਿਉਂਕਿ ਆਪਾਂ ਮਸ਼ੀਨ 'ਤੇ ਤਾਂ ਤੁਹਾਨੂੰ ਪਤਾ ਵੀ ਆਪਾਂ ਮਸ਼ੀਨ ਜਦੋਂ ਡਾਹੀ ਹੁੰਦੀ ਹੈ ਬੈਠੇ ਹੀ ਹੁੰਦੇ ਹਾਂ ਨਾ ਕੁਰਸੀ 'ਤੇ। ਤੇ ਅੱਜ ਮੈਂ ਤੁਹਾਨੂੰ ਜਮਾਂ ਸਿੰਪਲ ਤੇ ਆਸਾਨ ਜਿਹਾ ਤਰੀਕਾ ਦੱਸ ਦਿੰਦੀ ਹਾਂ, ਤੇ ਤੁਹਾਨੂੰ ਲੋੜ ਵੀ ਨਹੀਂ ਜ਼ਿਆਦਾ ਵੀ ਇਹ ਲੱਤਾਂ ਦੁਖਣ ਲੱਗ ਜਾਂਦੀਆਂ, ਕਿਉਂਕਿ ਮੈਂ ਕਰਦੀ ਰਹਿੰਦੀ ਸੀਗੀ ਇਸ ਤਰੀਕੇ ਦੀ ਤਰਪਾਈ। ਤੇ ਹੁਣ ਜਾ ਕੇ ਐਵੇਂ ਜਦੋਂ ਮੈਨੂੰ ਪਤਾ ਲੱਗਿਆ ਹੈ ਨਾ, ਇੱਕ ਦਿਨ ਮੈਂ ਬੈਠੀ ਬੈਠੀ ਨੇ ਸੋਚਿਆ ਵੀ ਆਪਾਂ ਤਰਪਾਈ ਐਵੇਂ ਨਹੀਂ ਐਵੇਂ ਕਰਨੀ ਆ, ਤੇ ਨਾਲੇ ਮਿੰਟਾਂ 'ਚ ਦੀ ਜਿਹੜੀ ਆਪਣੀ ਤਰਪਾਈ ਉਹ ਹੋ ਜਾਂਦੀ ਹੈ। ਠੀਕ ਹੈ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਦੇਸੀ ਜੁਗਾੜ, ਤੇ ਨਾ ਕੁੜਤੀ ਫੜਨੀ ਪਵੇ। ਆ ਜਾਓ ਜੀ, ਇੱਕ ਵਾਰੀ ਮੈਂ ਫੇਰ ਮੇਰੀਆਂ ਭੈਣਾਂ ਨੂੰ ਦੱਸਦੇ ਹਾਂ ਜਿਹੜੀਆਂ ਨੇ ਆਪ ਸਿਉਂ ਕੇ ਸੂਟ ਆਪ ਹੀ ਤਰਪਾਈ ਕਰਨੀ ਹੁੰਦੀ ਹੈ। ਤੇ ਤੁਸੀਂ ਆਪਣੀ ਮਸ਼ੀਨ ਹੈ ਜੀ, ਮਸ਼ੀਨ ਦੇ ਵਿੱਚ ਜਿਹੜਾ ਆਪਣੀ ਸੂਈ ਹੈ ਉਹ ਤੁਸੀਂ ਕੁੜਤੀ ਦੇ ਵਿੱਚ ਲੈ ਜਾਓ, ਸਿਰੇ ਤੋਂ ਰੱਖ ਲਓ। ਠੀਕ ਹੈ, ਜਦੋਂ ਆਪਾਂ ਸੂਈ ਲੈ ਜਾਂਗੇ ਨਾ ਕੁੜਤੀ ਦੇ ਵਿੱਚ, ਤੇ ਉਦੋਂ ਕੁੜਤੀ ਆਪਣੀ ਹਿਲਦੀ ਡੁੱਲਦੀ ਨਹੀਂ ਗੀ, ਹੈ ਨਾ, ਤੇ ਆਪਾਂ ਆਸਾਨੀ ਨਾਲ ਤਰਪਾਈ ਕਰ ਸਕਦੇ ਹਾਂ। ਤੇ ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਗੋਡਿਆਂ ਦੇ ਵਿੱਚ ਕੁੜਤੀ ਲੈਣੀ ਪੈਂਦੀ ਹੈ ਤੇ ਮੁਸ਼ਕਲ ਹੋ ਜਾਂਦੀ ਹੈ ਵਾਰੀ ਵਾਰੀ, ਹੈ ਨਾ, ਵਾਰੀ ਵਾਰੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਤਰਪਾਈ। ਤੇ ਨਾਲੇ ਇਸ ਤਰੀਕੇ ਨਾਲ ਜਿੰਨੀ ਉਧਰੋਂ ਕਸਕ ਪਾ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਔਖੀ ਨਹੀਂ ਗੀ ਤਰਪਾਈ, ਮਿੰਟੋ ਮਿੰਟ ਤਰਪਾਈ ਹੋ ਜਾਂਦੀ ਹੈ ਜੀ। ਤੇ ਠੀਕ ਹੈ ਦਰਸ਼ਕੋ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਸਮਾਪਤ, ਤੇ ਮਿਲਦੇ ਹਾਂ ਜੀ ਫਿਰ ਅਗਲੇ ਬਲੌਗ 'ਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।